ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰੀ ਕੌਰ ਜੀ ਨੂੰ ਜਦੋਂ 150 ਫੁੱਟ ਉੱਚੇ ਬੁਰਜ ਦੇ ਵਿੱਚ ਬੰਦੀ ਬਣਾ ਕੇ ਰੱਖਿਆ ਗਿਆ ਨਾ 25 ਤਰੀਕ ਵਾਲੇ ਦਿਨ, ਤੇ ਫਿਰ ਇੱਥੇ ਬਾਬਾ ਮੋਤੀ ਰਾਮ ਮਹਿਰਾ ਜੀ, ਜਿਹੜੇ ਝੀਵਰ ਜਾਤੀ ਨਾਲ ਸੰਬੰਧਿਤ ਸਨ, ਜਿਨ੍ਹਾਂ ਦੇ ਵੱਡਕੇ, ਜਿਨ੍ਹਾਂ ਦੇ ਪਿਤਾ ਹਰਾ ਰਾਮ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹਜ਼ੂਰੀ ਵਿੱਚ ਰਹਿ ਕੇ ਸ੍ਰੀ ਅਨੰਦਪੁਰ ਸਾਹਿਬ ਸੇਵਾਵਾਂ ਨਿਭਾਉਂਦੇ ਰਹੇ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਣ ਦੀ ਸੇਵਾ ਕੀਤੀ ਅਤੇ ਮਾਤਾ ਜੀ ਨੇ ਅਸੀਸਾਂ ਦਿੱਤੀਆਂ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ, ਤੇ ਅਸੀਸ ਦਿੱਤੀ, ਦੁਨੀਆ ਦੇ ਵਿੱਚ ਬਹੁਤ ਮੋਤੀ ਹੋਣਗੇ, ਸਮੇਂ ਦੇ ਅਨੁਸਾਰ ਇਹਨਾਂ ਮੋਤੀਆਂ ਦੀ ਚਮਕ ਫਿੱਕੀ ਪੈ ਸਕਦੀ ਹੈ, ਪਰ ਐ ਮੋਤੀ ਰਾਮ, ਤੇਰੇ ਨਾਮ ਨੂੰ ਸਦਾ, ਤੇਰੇ ਅਸਥਾਨ ਨੂੰ, ਤੈਨੂੰ ਆ ਕੇ ਸੰਗਤਾਂ ਨਤਮਸਤਕ ਹੋਇਆ ਕਰਨਗੀਆਂ। ਇਹ ਤੇਰੀ ਬਹੁਤ ਵੱਡੀ ਸੇਵਾ ਹੈ। ਤੇ ਫਿਰ ਇੱਥੇ ਚੰਦੂ ਦੇ ਚਾਚੇ ਦੇ ਪੁੱਤਰ ਪੰਮੇ ਨੇ ਚੁਗਲੀ ਕਰ ਦਿੱਤੀ ਵੀ ਮੋਤੀ ਰਾਮ ਨੇ ਗੁਰੂ ਕੇ ਬੱਚਿਆਂ ਨੂੰ ਤੇ ਗੁਰੂ ਦੀ ਮਾਤਾ ਨੂੰ ਦੁੱਧ ਛਕਾਉਣ ਦੀ ਸੇਵਾ ਕੀਤੀ ਹੈ। ਇਹਨੂੰ ਈਨ ਮਨਾਉਣ ਦਾ ਬੜਾ ਯਤਨ ਕੀਤਾ ਹੈ ਸਮੇਂ ਦੀ ਹਕੂਮਤ ਨੇ, ਪਰ ਇਹਨੇ ਈਨ ਨਹੀਂ ਮੰਨੀ। ਤੇ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ ਫਿਰ ਜਦੋਂ ਇਸ ਨੇ ਈਨ ਨਾ ਮੰਨੀ, ਮਰਨਾ ਪ੍ਰਵਾਨ ਕਰ ਲਿਆ। ਸਰਹੰਦ ਦੇ ਵਿੱਚ ਇੱਕ ਤੇਲੀ ਬਾਜ਼ਾਰ ਸੀ, ਜਿੱਥੇ ਥਾਂ ਥਾਂ ਦੇ ਉੱਤੇ ਕੋਹਲੂ ਲੱਗੇ ਹੋਏ ਸੀਗੇ। ਇਸ ਨੂੰ, ਇਸ ਦੀ ਪਿਆਰੀ ਸਤਿਕਾਰਯੋਗ ਮਾਤਾ ਜੀ ਨੂੰ, ਇਸ ਦੀ ਧਰਮ ਪਤਨੀ ਨੂੰ, ਇਹਦਾ ਪੁੱਤ ਜਿਹਦਾ ਨਾਮ ਨਰੈਣਾ ਹੈ, 7 ਸਾਲ ਦੀ ਉਮਰ ਹੈ, ਚਾਰਾਂ ਨੂੰ ਹੀ ਇਹ ਕੋਹਲੂ ਦੇ ਪਾਸ ਲੈ ਗਏ। ਸਭ ਤੋਂ ਪਹਿਲਾਂ ਇਹਨਾਂ ਦੀ ਸਤਿਕਾਰਯੋਗ ਮਾਤਾ ਜੀ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ ਤੇ ਫਿਰ ਇਹਨਾਂ ਦੀ ਧਰਮ ਪਤਨੀ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ ਮੋਤੀ ਰਾਮ ਮਹਿਰਾ ਦੀ ਅੱਖਾਂ ਦੇ ਸਾਹਮਣੇ। ਤੇ ਫਿਰ ਇਹਦੇ 7 ਸਾਲ ਦੇ ਪੁੱਤਰ ਨਰੈਣੇ ਨੂੰ ਜਦੋਂ ਕੋਹਲੂ ਦੇ ਵਿੱਚ ਪੀੜਿਆ ਨਾ, ਨਰੈਣੇ ਦੇ ਸਰੀਰ ਦੇ ਵਿੱਚੋਂ ਨਿਕਲ ਕੇ ਲਹੂ ਦੀਆਂ ਤਤੀਰੀਆਂ ਇਹਦੇ ਚਿਹਰੇ ਤੇ ਆ ਕੇ ਲੱਗੀਆਂ। ਧੰਨ ਮੋਤੀ ਰਾਮ ਮਹਿਰਾ ਸੀ, ਕਹਿਣ ਲੱਗਿਆ, ਵਾਹ ਵਾਹ ਸਤਿਗੁਰੂ ਵਾਹ ਭਾਣਾ ਤੇਰਾ, ਹੁਕਮ ਰਜਾਈ ਚੱਲਣਾ ਜੋ ਕਰੇ ਚੰਗੇਰਾ। ਸਤਿਗੁਰੂ ਮਹਾਰਾਜ ਜੀ, ਆਪ ਕਿਰਪਾ ਕਰੋ, ਮੈਨੂੰ ਡੋਲਣ ਤੋਂ ਬਚਾਓ। ਇਹ ਅਰਦਾਸ ਕਰ ਰਿਹਾ ਸੀ ਬਾਬਾ ਮੋਤੀ ਰਾਮ ਮਹਿਰਾ। ਜਦੋਂ ਪੁੱਤਰ ਸ਼ਹੀਦ ਹੋ ਗਿਆ, ਅੰਤ ਨੂੰ ਮੋਤੀ ਰਾਮ ਮਹਿਰੇ ਨੂੰ ਵੀ ਕੋਹਲੂ ਦੇ ਵਿੱਚ ਪੀੜ ਕੇ ਇਹ ਸਾਰੇ ਪਰਿਵਾਰ ਨੂੰ ਸ਼ਹਾਦਤ ਦਿੱਤੀ ਗਈ, ਸ਼ਹੀਦ ਕੀਤਾ ਗਿਆ। ਧੰਨ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਸਤਿਗੁਰੂ ਮਹਾਰਾਜ ਜੀ ਦੇ ਬੱਚਿਆਂ ਨੂੰ ਅਤੇ ਧੰਨ ਧੰਨ ਸਤਿਕਾਰਯੋਗ ਮਾਤਾ ਗੁਜਰੀ ਕੌਰ ਨੂੰ ਦੁੱਧ ਛਕਾਉਣ ਦੀ ਸੇਵਾ ਕੀਤੀ। ਅਰ ਗੁਰੂ ਜੀ ਦੀਆਂ ਸੰਗਤਾਂ ਨੇ ਨਾ ਜਿਹੜੀਆਂ ਅੱਜ ਥਾਂ ਥਾਂ ਤੇ ਦੁੱਧ ਦੇ ਲੰਗਰ ਚਲਾਉਂਦੀਆਂ ਨੇ ਅਤੇ ਬਾਬੇ ਮੋਤੀ ਰਾਮ ਦੀ ਉਹ ਸੇਵਾ ਨੂੰ ਚੇਤੇ ਕਰਦੀਆਂ ਵੀ ਜੋਖਮ ਦੇ ਵਿੱਚ ਪਾ ਕੇ ਨਾ ਆਪਣੀ ਜਾਨ ਨੂੰ ਇਹ ਉੱਚੇ ਬੁਰਜ ਤੇ ਚੜ੍ਹ ਕੇ ਮਾਤਾ ਜੀ ਨੂੰ ਤੇ ਬੱਚਿਆਂ ਨੂੰ ਦੁੱਧ ਛਕਾਉਣ ਦੀ ਸੇਵਾ ਕਰਦਾ ਰਿਹਾ। ਧੰਨ ਸੀ ਉਹ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ। ਉਹਨਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।